ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਪੰਜਾਬ ਦੇ ਅਲੋਪ ਹੋ ਰਹੇ ਪਾਈਆਂ ਜਾ ਰਹੀਆਂ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀਆਂ ਨੇ ਤਾਂ ਵਿਰਸਾ ਪੰਜਾਬ ਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਪੰਜਾਬ ਦੇ ਅਲੋਪ ਹੋ ਰਹੇ ਪਾਈਆਂ ਜਾ ਰਹੀਆਂ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀਆਂ ਨੇ ਤਾਂ ਵਿਰਸਾ ਪੰਜਾਬ ਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਜ ਆਪਾਂ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਡਾਕਟਰ ਮਲਕੀਤ ਸਿੰਘ ਸੈਣੀ ਦੀ ਕਿਤਾਬ ਵਿੱਚੋਂ ਚਿੜੀਮਾਰ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਡਾਕਟਰ ਮਲਕੀਤ ਸਿੰਘ ਸੈਣੀ ਦੀ ਕਿਤਾਬ ਵਿੱਚੋਂ ਚਿੜੀਮਾਰ ਬਾਰੇ ਗੱਲ ਕਰਾਂਗੇ।
ਗੁੱਸੇ ਨਾਲ ਦਗਦੀਆਂ ਲਾਲ ਅੱਖਾਂ, ਕੁੰਡੀ ਚੁੰਝ, ਆਕੜੀ ਹੋਈ ਗਰਦਨ ਤੇ ਉੱਭਰਵੀਂ ਛਾਤੀ ਇਹ ਲੱਛਣ ਹਨ ਉਸ ਧਾਵਕ ਪੰਛੀ ਦੇ, ਜਿਸ ਦੀ ਸ਼ਕਲ ਨਜ਼ਰੀ ਪੈਂਦਿਆਂ ਹੀ ਚਹਿਚਹਾਉਂਦੀਆਂ ਚਿੜੀਆਂ ਦੇ ਇਕੱਠਾਂ ਨੂੰ ਜਿਵੇਂ ਸੱਪ ਸੁੰਘ ਜਾਂਦਾ ਹੋਵੇ।
ਗੁੱਸੇ ਨਾਲ ਦਗਦੀਆਂ ਲਾਲ ਅੱਖਾਂ, ਕੁੰਡੀ ਚੁੰਝ, ਆਕੜੀ ਹੋਈ ਗਰਦਨ ਤੇ ਉੱਭਰਵੀਂ ਛਾਤੀ ਇਹ ਲੱਛਣ ਹਨ ਉਸ ਧਾਵਕ ਪੰਛੀ ਦੇ, ਜਿਸ ਦੀ ਸ਼ਕਲ ਨਜ਼ਰੀ ਪੈਂਦਿਆਂ ਹੀ ਚਹਿਚਹਾਉਂਦੀਆਂ ਚਿੜੀਆਂ ਦੇ ਇਕੱਠਾਂ ਨੂੰ ਜਿਵੇਂ ਸੱਪ ਸੁੰਘ ਜਾਂਦਾ ਹੋਵੇ।
ਬੱਦਲਾਂ 'ਚੋਂ ਗਿਰਨ ਵਾਲੀ ਬਿਜਲੀ ਦੀ ਤੇਜ਼ੀ ਵਾਂਗ
ਬੱਦਲਾਂ 'ਚੋਂ ਗਿਰਨ ਵਾਲੀ ਬਿਜਲੀ ਦੀ ਤੇਜ਼ੀ ਵਾਂਗ
ਚਿੜੀ ਉੱਤੇ ਝਪਟਣਾ ਤੇ ਮਿੰਟਾਂ ਸਕਿੰਟਾਂ ਵਿੱਚ ਕੈਂਚੀ ਵਰਗੀ ਤੇਜ਼ ਚੁੰਝ ਤੇ ਨਸਤਰਾਂ ਵਰਗੀਆਂ ਤੇਜ਼ ਨਹੁੰਦਰਾਂ ਨਾਲ ਉਸ ਦਾ ਖੰਭ-ਖੰਭ ਕਰ ਦੇਣਾ ਇਸ ਸ਼ਿਕਾਰੀ ਪੰਖੇਰੂ ਦੀ ਰੋਜ਼ਮਾਰੀ ਜ਼ਿੰਦਗੀ ਵਿੱਚ ਖਾਣ-ਪੀਣ ਦਾ ਇੱਕ ਆਮ ਜਿਹਾ ਰਵੱਈਆ ਹੈ।
ਚਿੜੀ ਉੱਤੇ ਝਪਟਣਾ ਤੇ ਮਿੰਟਾਂ ਸਕਿੰਟਾਂ ਵਿੱਚ ਕੈਂਚੀ ਵਰਗੀ ਤੇਜ਼ ਚੁੰਝ ਤੇ ਨਸਤਰਾਂ ਵਰਗੀਆਂ ਤੇਜ਼ ਨਹੁੰਦਰਾਂ ਨਾਲ ਉਸ ਦਾ ਖੰਭ-ਖੰਭ ਕਰ ਦੇਣਾ ਇਸ ਸ਼ਿਕਾਰੀ ਪੰਖੇਰੂ ਦੀ ਰੋਜ਼ਮਾਰੀ ਜ਼ਿੰਦਗੀ ਵਿੱਚ ਖਾਣ-ਪੀਣ ਦਾ ਇੱਕ ਆਮ ਜਿਹਾ ਰਵੱਈਆ ਹੈ।
ਜਿਵੇਂ ਕਿ ਨਾਮ ਤੋਂ ਹੀ ਜ਼ਾਹਿਰ ਹੈ ਕਿ ਇਹ ਸ਼ਿਕਰੇ ਵਰਗਾ ਸ਼ਿਕਾਰੀ ਪੰਛੀ ਜ਼ਿਆਦਾਤਰ ਚਿੜੀਆਂ ਤੇ ਚਿੜੀਆਂ ਵਰਗੇ ਹੋਰ ਛੋਟੇ-ਛੋਟੇ ਪਰਿੰਦਿਆਂ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦਾ ਹੈ।
ਜਿਵੇਂ ਕਿ ਨਾਮ ਤੋਂ ਹੀ ਜ਼ਾਹਰ ਹੈ ਕਿ ਇਹ ਸ਼ਿਕਰੇ ਵਰਗਾ ਸ਼ਿਕਾਰੀ ਪੰਛੀ ਜ਼ਿਆਦਾਤਰ ਚਿੜੀਆਂ ਤੇ ਚਿੜੀਆਂ ਵਰਗੇ ਹੋਰ ਛੋਟੇ-ਛੋਟੇ ਪਰਿੰਦਿਆਂ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦਾ ਹੈ।
ਸ਼ਕਲੋਂ ਸੂਰਤ, ਡੀਲ-ਡੌਲ, ਚਾਲ-ਢਾਲ ਤੇ ਕੱਦ-ਕਾਠ ਦੇ ਪੱਖੋਂ ਇਹ ਸ਼ਿਕਰੇ ਦੀ ਕੁਲ ਨਾਲ ਸੰਬੰਧਿਤ ਜਾਪਦਾ ਹੈ, ਪਰ ਰੰਗ-ਰੂਪ ਥੋੜ੍ਹਾ ਅਲੱਗ ਹੋਣ ਕਰਕੇ ਉਸ ਤੋਂ ਆਸਾਨੀ ਨਾਲ ਅਲੱਗਾ ਕੀਤਾ ਜਾ ਸਕਦਾ ਹੈ।
ਸ਼ਕਲੋਂ ਸੂਰਤ, ਡੀਲ-ਡੌਲ, ਚਾਲ-ਢਾਲ ਤੇ ਕੱਦ-ਕਾਠ ਦੇ ਪੱਖੋਂ ਇਹ ਸ਼ਿਕਰੇ ਦੀ ਕੁਲ ਨਾਲ ਸੰਬੰਧਿਤ ਜਾਪਦਾ ਹੈ, ਪਰ ਰੰਗ-ਰੂਪ ਥੋੜ੍ਹਾ ਅਲੱਗ ਹੋਣ ਕਰਕੇ ਉਸ ਤੋਂ ਆਸਾਨੀ ਨਾਲ ਅਲੱਗਾ ਕੀਤਾ ਜਾ ਸਕਦਾ ਹੈ।
ਨਰ ਦਾ ਬਦਨ ਉੱਪਰਲੇ ਪਾਸਿਓਂ ਗੂੜ੍ਹਾ ਸਲੇਟੀ ਤੇ ਮਾਦਾ ਵਿੱਚ ਗੂੜ੍ਹੇ ਭੂਰੇ ਰੰਗ ਦਾ ਹੁੰਦਾ ਹੈ, ਜਦੋਂ ਕਿ ਨਰ ਵਿੱਚ ਛਾਤੀ 'ਤੇ ਸੰਤਰੀ ਤੋਂ ਲਾਲ ਰੰਗ ਦੀਆਂ ਧਾਰੀਆਂ ਤੇ ਮਾਦਾ ਵਿੱਚ ਇਹੀ ਧਾਰੀਆਂ ਗੂੜ੍ਹੇ ਭੂਰੇ ਰੰਗ ਦੀ ਭਾਅ ਮਾਰਦੀਆਂ ਹਨ।
ਨਰ ਦਾ ਬਦਨ ਉੱਪਰਲੇ ਪਾਸਿਓਂ ਗੂੜ੍ਹਾ ਸਲੇਟੀ ਤੇ ਮਾਦਾ ਵਿੱਚ ਗੂੜ੍ਹੇ ਭੂਰੇ ਰੰਗ ਦਾ ਹੁੰਦਾ ਹੈ, ਜਦੋਂ ਕਿ ਨਰ ਵਿੱਚ ਛਾਤੀ 'ਤੇ ਸੰਤਰੀ ਤੋਂ ਲਾਲ ਰੰਗ ਦੀਆਂ ਧਾਰੀਆਂ ਤੇ ਮਾਦਾ ਵਿੱਚ ਇਹੀ ਧਾਰੀਆਂ ਗੂੜ੍ਹੇ ਭੂਰੇ ਰੰਗ ਦੀ ਭਾਅ ਮਾਰਦੀਆਂ ਹਨ।
ਪੂੰਛ ਉੱਪਰਲੀਆਂ ਧਾਰੀਆਂ ਵੀ ਸ਼ਿਕਰੇ ਦੇ ਮੁਕਾਬਲੇ ਕਾਫ਼ੀ ਗੂੜ੍ਹੀਆਂ ਤੇ ਉੱਘੜਵੀਆਂ ਹੁੰਦੀਆਂ ਹਨ।
ਪੂੰਛ ਉੱਪਰਲੀਆਂ ਧਾਰੀਆਂ ਵੀ ਸ਼ਿਕਰੇ ਦੇ ਮੁਕਾਬਲੇ ਕਾਫ਼ੀ ਗੂੜ੍ਹੀਆਂ ਤੇ ਉੱਘੜਵੀਆਂ ਹੁੰਦੀਆਂ ਹਨ।
ਪੂੰਛ ਕਾਫ਼ੀ ਲੰਮੀ, ਕੱਸਿਆ ਹੋਇਆ ਬਦਨ, ਪਤਲਾ ਜੁੱਸਾ ਤੇ ਉੱਡਣ ਦੌਰਾਨ ਖੰਭਾਂ ਦੀ ਤੇਜ਼ ਫੜਫੜਾਹਟ ਇਸ ਨੂੰ ਪਹਿਲੀ ਨਜ਼ਰੇ ਹੀ ਸ਼ਿਕਰੇ ਤੇ ਹੋਰ ਚਿੜੀਮਾਰਾਂ ਨਾਲੋਂ ਵੱਖਰਾ ਕਰ ਦਿੰਦੀ ਹੈ।
ਪੂੰਛ ਕਾਫ਼ੀ ਲੰਮੀ, ਕੱਸਿਆ ਹੋਇਆ ਬਦਨ, ਪਤਲਾ ਜੁੱਸਾ ਤੇ ਉੱਡਣ ਦੌਰਾਨ ਖੰਭਾਂ ਦੀ ਤੇਜ਼ ਫੜਫੜਾਹਟ ਇਸ ਨੂੰ ਪਹਿਲੀ ਨਜ਼ਰੇ ਹੀ ਸ਼ਿਕਰੇ ਤੇ ਹੋਰ ਚਿੜੀਮਾਰਾਂ ਨਾਲੋਂ ਵੱਖਰਾ ਕਰ ਦਿੰਦੀ ਹੈ।
ਇਸ ਦੀ ਆਵਾਜ਼ ਦੀ ਵਿਸ਼ੇਸ਼ ਪਹਿਚਾਣ ਇਹ ਹੈ ਕਿ ਪਹਿਲਾਂ ਇਹ ਟੀ ਟੂ ਟੀ ਟੂ ਦੀਆਂ ਦੋ ਲੰਮੀਆਂ ਆਵਾਜ਼ਾਂ ਕੱਢਦਾ ਹੈ, ਫਿਰ ਨਾਲ ਦੀ ਨਾਲ ਕਾਹਲੀ ਵਿੱਚ ਟੀ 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 ਦੀਆਂ ਛੋਟੀਆਂ ਆਵਾਜ਼ਾਂ ਦਾ ਸਿਲਸਿਲਾ ਸ਼ੁਰੂ ਕਰ ਦਿੰਦਾ ਹੈ।
ਇਸ ਦੀ ਆਵਾਜ਼ ਦੀ ਵਿਸ਼ੇਸ਼ ਪਹਿਚਾਣ ਇਹ ਹੈ ਕਿ ਪਹਿਲਾਂ ਇਹ ਟੀ ਟੂ ਟੀ ਟੂ ਦੀਆਂ ਦੋ ਲੰਮੀਆਂ ਆਵਾਜ਼ਾਂ ਕੱਢਦਾ ਹੈ, ਫਿਰ ਨਾਲ ਦੀ ਨਾਲ ਕਾਹਲੀ ਵਿੱਚ ਟੀ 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 ਦੀਆਂ ਛੋਟੀਆਂ ਆਵਾਜ਼ਾਂ ਦਾ ਸਿਲਸਿਲਾ ਸ਼ੁਰੂ ਕਰ ਦਿੰਦਾ ਹੈ।
ਇਸ ਦੀ ਪ੍ਰਜਨਨ ਰੁੱਤ, ਰਹਿਣੀ-ਬਹਿਣੀ ਤੇ ਹੋਰ ਕਾਫ਼ੀ ਆਦਤਾਂ ਕਿਸੇ ਹੱਦ ਤੱਕ ਸ਼ਿਕਰੇ ਨਾਲ ਮਿਲਦੀਆਂ-ਜੁਲਦੀਆਂ ਹਨ।
ਇਸ ਦੀ ਪ੍ਰਜਨਨ ਰੁੱਤ, ਰਹਿਣੀ-ਬਹਿਣੀ ਤੇ ਹੋਰ ਕਾਫ਼ੀ ਆਦਤਾਂ ਕਿਸੇ ਹੱਦ ਤੱਕ ਸ਼ਿਕਰੇ ਨਾਲ ਮਿਲਦੀਆਂ-ਜੁਲਦੀਆਂ ਹਨ।
ਪਰ ਇਹ ਗਰਮ ਮੈਦਾਨੀ ਇਲਾਕਿਆਂ ਦੀ ਬਜਾਏ ਕੰਢੀ ਦੇ ਨੀਮ ਪਹਾੜੀ ਇਲਾਕਿਆਂ ਵਿੱਚ ਰਹਿਣਾ ਪਸੰਦ ਕਰਦਾ ਹੈ।
ਪਰ ਇਹ ਗਰਮ ਮੈਦਾਨੀ ਇਲਾਕਿਆਂ ਦੀ ਬਜਾਏ ਕੰਢੀ ਦੇ ਨੀਮ ਪਹਾੜੀ ਇਲਾਕਿਆਂ ਵਿੱਚ ਰਹਿਣਾ ਪਸੰਦ ਕਰਦਾ ਹੈ।
ਮੈਦਾਨੀ ਇਲਾਕਿਆਂ ਵਿੱਚ ਜ਼ਿਆਦਾਤਰ ਸਰਦੀਆਂ ਦੀ ਰੁੱਤੇ ਸ਼ਿਰਕਤ ਕਰਦਾ ਹੈ।
ਮੈਦਾਨੀ ਇਲਾਕਿਆਂ ਵਿੱਚ ਜ਼ਿਆਦਾਤਰ ਸਰਦੀਆਂ ਦੀ ਰੁੱਤੇ ਸ਼ਿਰਕਤ ਕਰਦਾ ਹੈ।
ਇਸ ਦੀ ਮਾਦਾ ਆਪਣਾ ਵੱਖਰਾ ਆਲ੍ਹਣਾ ਬਣਾਉਣ ਦੀ ਬਜਾਏ ਕਾਵਾਂ ਤੇ ਹੋਰ ਪੰਛੀਆਂ ਦੇ ਪੁਰਾਣੇ ਆਲ੍ਹਣਿਆਂ ਵਿੱਚ ਹੀ ਆਂਡੇ ਦੇਣ ਨੂੰ ਤਰਜੀਹ ਦਿੰਦੀ ਹੈ।
ਇਸ ਦੀ ਮਾਦਾ ਆਪਣਾ ਵੱਖਰਾ ਆਲ੍ਹਣਾ ਬਣਾਉਣ ਦੀ ਬਜਾਏ ਕਾਵਾਂ ਤੇ ਹੋਰ ਪੰਛੀਆਂ ਦੇ ਪੁਰਾਣੇ ਵਿੱਚ ਵੀ ਆਂਡੇ ਦੇਣ ਨੂੰ ਤਰਜੀਹ ਦਿੰਦੀ ਹੈ।
ਪੰਜਾਬ ਵਿੱਚ ਤਾਂ ਪਹਿਲਾਂ ਵੀ ਕਦੇ-ਕਦਾਈਂ ਟਾਵਾਂ-ਟਾਵਾਂ ਹੁਸ਼ਿਆਰਪੁਰ ਦੇ ਕੰਢੀ ਦੇ ਇਲਾਕਿਆਂ ਵਿੱਚ ਨਜ਼ਰੀਂ ਪੈਂਦਾ ਸੀ, ਪਰ ਹੁਣ ਤਾਂ ਇਉਂ ਜਾਪਦੈ ਜਿਵੇਂ ਸਦਾ ਲਈ ਰੁੱਸ ਗਿਆ ਹੋਵੇ।
ਪੰਜਾਬ ਵਿੱਚ ਤਾਂ ਪਹਿਲਾਂ ਵੀ ਕਦੇ-ਕਦਾਈਂ ਟਾਵਾਂ-ਟਾਵਾਂ ਹੁਸ਼ਿਆਰਪੁਰ ਦੇ ਕੰਢੀ ਦੇ ਇਲਾਕਿਆਂ ਵਿੱਚ ਨਜ਼ਰੀਂ ਪੈਂਦਾ ਸੀ, ਪਰ ਹੁਣ ਤਾਂ ਇਉਂ ਜਾਪਦੈ ਜਿਵੇਂ ਸਦਾ ਲਈ ਰੁੱਸ ਗਿਆ ਹੋਵੇ।
ਨਾ ਕਦੇ ਕੋਈ ਆਵਾਜ਼, ਨਾ ਪਰਵਾਜ਼।
ਨਾ ਕਦੇ ਕੋਈ ਆਵਾਜ਼, ਨਾ ਪਰਵਾਜ਼।
ਚਿੜੀਆਂ ਨੇ ਤਾਂ ਚਾਹੇ ਇਸ ਦੇ ਇੱਥੋਂ ਟਿੱਭ ਜਾਣ 'ਤੇ ਜਸ਼ਨ ਮਨਾਏ ਹੋਣ, ਪਰ ਪੰਜਾਬ ਦੇ ਪੰਜਾਬੀਆਂ ਲਈ ਇਹ ਕੋਈ ਸ਼ੁਭ ਸ਼ਗਨ ਨਹੀਂ।
ਚਿੜੀਆਂ ਨੇ ਤਾਂ ਚਾਹੇ ਇਸ ਦੇ ਇੱਥੋਂ ਟਿੱਭ ਜਾਣ 'ਤੇ ਜਸ਼ਨ ਮਨਾਏ ਹੋਣ, ਪਰ ਪੰਜਾਬ ਦੇ ਪੰਜਾਬੀਆਂ ਲਈ ਇਹ ਕੋਈ ਸ਼ੁਭ ਸ਼ਗਨ ਨਹੀਂ।
ਸਾਨੂੰ ਸਹੇ ਬਾਰੇ ਘੱਟ ਤੇ ਪਹੇ ਬਾਰੇ ਜ਼ਿਆਦਾ ਗੰਭੀਰਤਾ ਨਾਲ ਸੋਚਣਾ ਪਵੇਗਾ।
ਸਾਨੂੰ ਸਹੇ ਬਾਰੇ ਘੱਟ ਤੇ ਪਹੇ ਬਾਰੇ ਜ਼ਿਆਦਾ ਗੰਭੀਰਤਾ ਨਾਲ ਸੋਚਣਾ ਪਵੇਗਾ।
ਆਖ਼ਰ ਉਹ ਕਿਹੜੀ ਐਸੀ ਵਜ੍ਹਾ ਹੈ ਜੋ ਇਸ ਨਿੱਡਰ, ਬੇਖ਼ੌਫ਼ ਤੇ ਜਾਂਬਾਜ਼ ਪਰਿੰਦੇ ਦੇ ਅੜੀਅਲ ਰਵੱਈਏ 'ਤੇ ਵੀ ਇਸ ਕਦਰ ਹਾਵੀ ਹੋਈ ਹੋਵੇ ਕਿ ਇਸ ਨੂੰ ਇਸ ਰੋਟੀਆਂ ਦੀ ਚੰਗੇਰ ਕਹਾਉਣ ਵਾਲੇ ਸੂਬੇ ਤੋਂ ਵੀ ਰੁਖ਼ਸਤ ਹੋਣਾ ਪਿਆ ਹੋਵੇ।
ਆਖ਼ਰ ਉਹ ਕਿਹੜੀ ਐਸੀ ਵਜ੍ਹਾ ਹੈ ਜੋ ਇਸ ਨਿੱਡਰ, ਬੇਖ਼ੌਫ਼ ਤੇ ਜਾਂਬਾਜ਼ ਪਰਿੰਦੇ ਦੇ ਅੜੀਅਲ ਰਵੱਈਏ 'ਤੇ ਵੀ ਇਸ ਕਦਰ ਹਾਵੀ ਹੋਈ ਹੋਵੇ ਕਿ ਇਸ ਨੂੰ ਇਸ ਰੋਟੀਆਂ ਦੀ ਚੰਗੇਰ ਕਹਾਉਣ ਵਾਲੇ ਸੂਬੇ ਤੋਂ ਵੀ ਰੁਖ਼ਸਤ ਹੋਣਾ ਪਿਆ ਹੋਵੇ।
ਜਿਉਂਦਾ ਤਾਂ ਕੀ, ਹੁਣ ਤਾਂ ਸ਼ਾਇਦ ਪੰਜਾਬੀਆਂ ਕੋਲ ਆਪਣੇ ਬੱਚਿਆਂ ਨੂੰ ਦਿਖਾਉਣ ਲਈ ਇਸ ਦਾ ਭੂਸਲਾ ਭਰਿਆ ਨਮੂਨਾ ਵੀ ਨਾ ਹੋਵੇ।
ਜਿਉਂਦਾ ਤਾਂ ਕੀ, ਹੁਣ ਤਾਂ ਸ਼ਾਇਦ ਪੰਜਾਬੀਆਂ ਕੋਲ ਆਪਣੇ ਬੱਚਿਆਂ ਨੂੰ ਦਿਖਾਉਣ ਲਈ ਇਸ ਦਾ ਭੂਸਲਾ ਭਰਿਆ ਨਮੂਨਾ ਵੀ ਨਾ ਹੋਵੇ।
ਇਹ ਬਾਂਕੇ ਪਰਿੰਦੇ ਕਦੀ ਫੇਰ ਵੀ ਸਾਡੇ ਅਸਮਾਨਾਂ ਵਿੱਚ ਪਰਵਾਜ਼ ਕਰਨਗੇ, ਯਕੀਨ ਜਿਹਾ ਨਹੀਂ ਆਉਂਦਾ।
ਇਹ ਬਾਂਕੇ ਪਰਿੰਦੇ ਕਦੀ ਫੇਰ ਵੀ ਸਾਡੇ ਅਸਮਾਨਾਂ ਵਿੱਚ ਪਰਵਾਜ਼ ਕਰਨਗੇ, ਯਕੀਨ ਜਿਹਾ ਨਹੀਂ ਆਉਂਦਾ।
ਸੋ ਧੰਨਵਾਦ ਜੀ।
ਸੋ।